ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜ਼ੀ ਸੂਈ ਝੋਟੀ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਂ ਸਵਰਨ ਸਿੰਘ।
ਪਿੰਡ ਆ ਗਿਆ ਆਪਣਾ?
ਕੁਤਬਾ ਜੀ।
ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਲਾਸਟ ਪਿੰਡ 'ਚ ਆ ਗਏ ਹਨਾ?
ਹਾਂਜੀ।
ਮਹਿਲ ਕਲਾਂ ਨਜ਼ਦੀਕ ਕੁਤਬਾ ਪਿੰਡ। ਮੋਬਾਈਲ ਨੰਬਰ ਆਪਣਾ ਬਾਈ ਜੀ?
ਅਠਾਨਵੇਂ ਇੱਕ ਸਤਵੰਜਾ ਅਠੱਤਰ ਜ਼ੀਰੋ ਅਠੱਤੀ।
ਦੁਬਾਰੇ ਬੋਲੋ ਨੰਬਰ ਜੀ।
ਅਠਾਨਵੇਂ ਇੱਕ ਸਤਵੰਜਾ।
ਅਠਾਨਵੇਂ ਅਠਾਨਵੇਂ ਇੱਕ ਸੌ ਸਤਵੰਜਾ।
ਇੱਕ ਸੌ ਹਾਂਜੀ।
ਉਦੋਂ ਬਾਅਦ ਜੀ?
ਅਠੱਤਰ।
ਅਠੱਤਰ।
ਜ਼ੀਰੋ ਅਠੱਤੀ।
ਜ਼ੀਰੋ ਅਠੱਤੀ। ਤੇ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ, ਆਪਣੀ ਘਰ ਦੀ ਜੰਮ ਵਾਲੀ ਆ?
ਹਾਂਜੀ।
ਤੇ ਸੂਈ ਕਦੋਂ ਕਾ ਰਾਤ ਇਹ?
ਰਾਤ ਦੇ ਸੱਤ ਕੁ ਵਜੇ।
ਅੱਛਾ, ਰਾਤ ਦੀ ਸੂਈ ਵੀ ਕੱਲ੍ਹ ਸ਼ਾਮ ਦੀ ਮੰਨ ਲਓ।
ਹਾਂਜੀ।
ਤੇ ਜੇਰ ਜਰੋਕਿਆ ਜਾਵਾਂ?
ਓਕੇ।
ਬੱਚਾ ਇਹਨੇ ਦੇਤਾ ਕੱਟਾ। ਕਿਹੜਾ ਸੂਆ ਸੂਈ ਆ ਜੀ ਹੁਣ ਇਹ?
ਇਹ ਤੀਜੇ।
ਤੀਜੇ ਸੂਏ ਸੂਈ ਆ। ਤੇ ਧਾਰਾ ਵਗੈਰਾ ਸਵੇਰੇ ਸਵੇਰੇ ਆਪਾਂ ਮਾਰ ਕੇ ਦੇਖਿਆ ਕਿਵੇਂ, ਓਕੇ ਆ ਜਮਾਂ?
ਹਾਂ, ਬਿਲਕੁਲ ਠੀਕ।
ਪਿਛਲੀ ਵਾਰ ਦੁੱਧ ਇਹਨੇ ਆਪਾਂ ਨੂੰ ਕਿੰਨਾ ਕੁ ਦਿੱਤਾ ਜੀ?
ਬਾਰਾਂ ਦੀ।
ਰੇਟ ਇਹਦਾ ਕੀ ਰੱਖਿਆ ਅੱਜ ਦਾ? ਹਾਂਜੀ, ਕਿੰਨਾ ਰੇਟ ਆ ਹਾਂ ਨਾ ਜੀ ਵੇਚਣ ਵਾਲਾ ਦਾ?
ਇੱਕ ਪੰਦਰਾਂ।
ਮੌਕੇ ਤੇ ਗੁੰਜਾਇਸ਼ ਹੋ ਜਾਊਗੀ?
ਹਾਂਜੀ।
ਤੇ ਚੋਣ ਚਵਾ ਦੀ ਪੂਰੀ ਖਰੀ ਆ?
ਪੂਰੀ ਕਰੀਏ ਤੇ ਗਰੰਟੀ।
ਜੇ ਰੋਕਿਆ, ਧਾਰ ਰੋਕਿਆ।
ਚਾਰ ਹੋ ਗਏ।
ਸੋ ਵੀਰੋ, ਕੱਦ ਕਾਠ ਵਗੈਰਾ ਝੋਟੇ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਬੱਚਾ ਮੇਲ ਕਾਫ ਦੇ ਤਾਂ ਕੱਲ ਸ਼ਾਮ ਦੀ ਸੂਈ, ਰਾਤ ਦੀ ਸੱਤ ਅੱਠ ਵਜੇ ਦੀ। ਜੇਰ ਜਰੂਰ ਪੂਰੇ ਓਕੇ ਆ। ਤੇ ਬੋਲਾ ਕੋਸੇ ਦਾ ਬਾਈਆਂ ਦਾ ਕੱਢਿਆ ਹੋਇਆ, ਸਾਫ ਸੁਥਰੇ ਲੇਵੇ ਦੀ ਆ। ਬਾਰਾਂ ਕਿਲੋ ਦੁੱਧ ਦਊਗੀ ਐਵੇਂ ਚੌਦਾਂ ਪੰਦਰਾਂ। ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਕੀਮਤ ਆ। ਮੌਕੇ ਤੇ ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। ਮਾਲਕ ਵੀਰਾਂ ਨੇ ਇੱਕ ਲੱਖ ਪੰਦਰਾਂ ਹਜ਼ਾਰ ਇਹਦਾ ਮੁੱਲ ਕੀਤਾ ਹੈਗਾ। ਤੀਸਰਾ ਸੂਆ ਜੇ ਇਹਨਾਂ ਨੂੰ ਸੂਈ ਹੈ। ਤੇ ਬਾਕੀ ਅਗਾੜੀ ਪਛਾੜੀ ਦੇਖੋ ਝੋਟੀ ਦੀ, ਕੋਈ ਨਹੀਂ ਗੱਲ, ਸੋਹਣਾ ਗੁੱਲੇ ਵਾਲਾ ਥਣ ਜਮਾ। ਸੋ ਥਣਾਂ ਦੀ ਬਣਤਰ ਵਗੈਰਾ ਦੇਖੋ, ਸੋਹਣਾ ਮੁੱਠੀ ਵਾਲਾ ਥਣ, ਕਿਆ ਬਾਤਾਂ ਤੇ ਨਜ਼ਾਰੇ ਦਾ। ਠੰਡੀ ਸੀਲ ਪੂਰੀ ਓਕੇ ਜਮਾ ਹਨਾ?
ਹਾਂਜੀ
ਤੇ ਕਹਿੰਦਾ ਬਾ ਬੁੜੀਆਂ ਹੈ ਨਹੀਂ ਕਰਨੀ, ਆਪਾਂ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਹਨਾ।
ਹਾਂਜੀ, ਹੈਗੀ ਹੈ।
ਸੋ ਵੀਰੋ, ਧਾਰਾ ਵਗੈਰਾ ਦੇਖੋ, ਆਪਾਂ ਧਾਰਾ ਮਾਰ ਕੇ ਦਿਖਾਉਂਦੇ ਵੀ ਅੱਗੇ ਧਾਰ ਮਾਰ ਦੋ ਸਾਰੇ ਥਣਾਂ ਦੇ ਵਿੱਚ। ਸੋ ਵੀਰੋ, ਚੋਣ ਚਵਾ ਦੀ ਪੂਰੀ ਚੰਗੀ ਆ। ਸੋ ਦੇਖੋ, ਕੋਈ ਬੱਚਾ ਨਹੀਂ ਲਾਇਆ, ਆਪਾਂ ਉੱਦਾਂ ਹੀ ਬਹਿ ਗਏ ਥੱਲੇ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਧਾਰਾ ਵਗੈਰਾ ਦੇਖੋ ਕਿ ਆਪਾਂ ਸਮਾ ਵਗੈਰਾ ਸੋਹਣਾ ਕਰਿਆ, ਬੱਚਾ ਲਾਤਾ ਹੁਣ ਆਪਾਂ ਝੋਟੀ ਨੂੰ। ਤੇ ਧਾਰਾ ਦੇਖੋ ਜਮਾ ਇੱਕ ਨੰਬਰ। ਤੇ ਚੋਣ ਦੀ ਵੀ ਥਣ ਦੇਖ ਕੇ ਪਤਾ ਲੱਗਦਾ ਵੀ ਨਜ਼ਾਰੇਦਾਰ ਭੋਲੀ ਧਾਰ ਆ ਜਮਾ। ਤੇ ਇੱਕ ਥਣ ਰਹਿ ਗਿਆ, ਉਹ ਚ ਮਾਰ ਦੋ ਧਾਰਾ ਜੀ। ਸੋ ਦੇਖੋ, ਸੋਹਣੀਆਂ ਧਾਰਾਂ ਚਾਰੇ ਬਾ ਠੀਕ ਹੈ ਜੀ। ਸੋ ਧਾਰਾ ਵੇਖ ਕੇ ਮਾਰ ਕੇ ਦਿਖਾਦੀ ਸਾਰੇ ਥਣਾਂ ਦੇ ਵਿੱਚ ਓਕੇ ਆ ਪੂਰੀ ਜਮਾ।
ਤੇ ਧੋਲੇ ਮਾੜਾ ਜਿਹਾ।
ਤੇ ਪਿੰਡ ਆ ਗਿਆ ਕੁਤਬਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।